ਦਿੱਲੀ ਨਗਰ ਨਿਗਮ ਦਾ ਜੋ ਮੇਨ ਕੰਮ ਹੈਗਾ, ਡੇਂਗੂ, ਮਲੇਰੀਆ, ਚਿਕਨਗੁਨੀਆ ਨਾਲ ਲੋਕਾਂ ਨੂੰ ਨਿਜਾਤ ਦਿਵਾਉਣਾ। ਔਰ ਅਸੀਂ ਸਾਰੇ ਘਰਾਂ 'ਚ ਖੁਦ ਸਾਡੇ ਕੋਲ 5000 ਜੋ ਵਰਕਰ DBC ਕਰਮਚਾਰੀ ਹੈ, ਜੋ ਘਰ ਘਰ ਜਾ ਕੇ ਚੈੱਕ ਕਰਦਾ ਹੈ ਕਿ ਕਿਤੇ ਡੇਂਗੂ ਨਾ ਹੋਵੇ, ਮਲੇਰੀਆ ਨਾ ਹੋਵੇ। ਪਾਣੀ ਦੀ ਅਸੀਂ ਟੈਸਟਿੰਗ ਕਰਦੇ ਹਾਂ। ਉਹਦੇ ਬਾਅਦ ਜਿੱਥੇ ਵੀ ਸਾਨੂੰ ਲੱਗਦਾ ਹੈ ਕਿ ਮਾਸਕੀਟੋਜ਼ ਦੀ ਬਰੀਡਿੰਗ ਹੋ ਰਹੀ ਆ, ਆਪਾਂ ਉੱਥੇ ਇਨਸੈਕਟੀਸਾਈਡ, ਐਂਟੀ ਲਾਰਵਾ ਇਨਸੈਕਟੀਸਾਈਡ ਅਸੀਂ ਸਪਰੇਅ ਕਰਦੇ ਹਾਂ। ਮਗਰ ਪਿਛਲੀ ਦਿਨੀ ਦਿੱਲੀ ਦੇ ਅੰਦਰ ਵੀ ਬਾੜ੍ਹ ਆ ਗਈ ਸੀ, ਤੁਹਾਨੂੰ ਸਭ ਨੂੰ ਪਤਾ ਹੈਗਾ। ਤਾਂ ਕੁਝ ਏਰੀਆ 'ਚ ਹਾਲ ਵੀ ਜੋ ਉੱਥੇ ਪਾਣੀ ਹੈਗਾ ਜਾਂ ਕਿੱਚੜ ਹੈਗਾ, ਤਾਂ ਕਿਉਂਕਿ ਉਹਦੇ ਮੈਨੂਅਲੀ ਸਾਡੇ ਲੋਕ ਨਹੀਂ ਜਾ ਸਕਦੇ, ਉੱਥੇ ਅਸੀਂ Drone ਦੇ ਰਾਹੀਂ ਹੀ ਉੱਥੇ ਮੈਡੀਸਨ ਦਾ, ਇਨਸੈਕਟੀਸਾਈਡ ਦਾ ਛਿੜਕਾਅ ਕੀਤਾ, ਜਿਹਦਾ ਅੱਜ ਅਸੀਂ ਇਨੋਗਰੇਟ ਵੀ ਕੀਤਾ ਉਸ ਜਗ੍ਹਾ ਬਿਲਕੁਲ ਯਮੁਨਾ ਦੇ ਕਿਨਾਰੇ ਜਾ ਕੇ। ਉਹ ਪੂਰੀ ਦਿੱਲੀ ਦੇ ਅੰਦਰ ਜਿੱਥੇ ਵੀ ਪਾਣੀ ਹੋਏਗਾ, ਆਪਾਂ ਮਿਊਨਿਸਪਲ ਕਾਰਪੋਰੇਸ਼ਨ ਜਾਏਗੀ, ਉਹ ਬਿਲਕੁਲ ਛਿੜਕਾਅ ਕਰੇਗੀ। ਔਰ ਅਸੀਂ ਦਿੱਲੀ ਦੀ ਜਨਤਾ ਨੂੰ ਇੰਸ਼ੋਰ ਕਰਦੇ ਹਾਂ ਕਿ ਕਿੱਥੇ ਵੀ ਪੈਨਿਕ ਵਿੱਚ ਆਉਣ ਦੀ ਲੋੜ ਨਹੀਂ, ਦਿੱਲੀ ਨਗਰ ਨਿਗਮ 24 ਘੰਟੇ ਉਹਨਾਂ ਦੇ ਨਾਲ ਖੜ੍ਹੀ ਹੈ।
ਸਰ, ਜਿਸ ਤਰ੍ਹਾਂ ਹੁਣ ਸਤੰਬਰ ਚੱਲ ਰਿਹਾ, ਅਕਤੂਬਰ, ਨਵੰਬਰ ਜਿਹੜੇ ਬਹੁਤ ਭਾਰੀ ਹੁੰਦੇ ਆ ਮਲੇਰੀਆ, ਡੇਂਗੂ, ਚਿਕਨਗੁਨੀਆ ਨੂੰ ਲੈ ਕੇ, ਤੇ ਹੁਣ ਹੜ੍ਹਾਂ ਦਾ ਪਾਣੀ ਵੀ ਜਿਹੜਾ ਨਿਚਲੇ ਇਲਾਕੇ ਚੜ੍ਹਿਆ, ਉਸ ਨੂੰ ਲੈ ਕੇ ਕਿੰਨਾ ਕੁ ਕੰਪਲਿਕੇਟਡ ਰਹੇਗਾ ਤੇ ਕਿਸ ਤਰ੍ਹਾਂ ਕੰਮ ਹੋਏਗਾ?
ਨਹੀਂ, ਦੇਖੋ, ਸਾਨੂੰ ਤੇ ਕੰਮ ਕਰਨ ਦੀ ਆਦਤ ਹੈ। ਮਿਊਨਿਸਪਲ ਕਾਰਪੋਰੇਸ਼ਨ ਕੰਮ ਕਰਨ 'ਚ ਹਮੇਸ਼ਾ ਨੰਬਰ 1 ਰਹੀ ਹੈ ਤੇ ਸਾਨੂੰ ਕਦੀ ਵੀ ਕੋਈ ਦਿੱਕਤ ਨਹੀਂ ਆਈ। ਇਹ ਪ੍ਰੋਬਲਮਸ ਆਉਂਦੀ ਰਹਿਣਗੀਆਂ, ਸਮੱਸਿਆਵਾਂ ਦਾ ਸਮਾਧਾਨ ਹੁੰਦਾ ਹੈ। ਸਾਡੇ ਕੋਲ ਟ੍ਰਿਪਲ ਇੰਜਨ ਦੀ ਸਰਕਾਰ ਹੈ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਦਿੱਲੀ ਨਗਰ ਨਿਗਮ ਦਾ ਜੋ ਮੇਨ ਕੰਮ ਹੈਗਾ, ਡੇਂਗੂ, ਮਲੇਰੀਆ, ਚਿਕਨਗੁਨੀਆ ਨਾਲ ਲੋਕਾਂ ਨੂੰ ਨਿਜਾਤ ਦਿਵਾਉਣਾ। ਔਰ ਅਸੀਂ ਸਾਰੇ ਘਰਾਂ 'ਚ ਖੁਦ ਸਾਡੇ ਕੋਲ 5000 ਜੋ ਵਰਕਰ DBC ਕਰਮਚਾਰੀ ਹੈ, ਜੋ ਘਰ ਘਰ ਜਾ ਕੇ ਚੈੱਕ ਕਰਦਾ ਹੈ ਕਿ ਕਿਤੇ ਡੇਂਗੂ ਨਾ ਹੋਵੇ, ਮਲੇਰੀਆ ਨਾ ਹੋਵੇ। ਪਾਣੀ ਦੀ ਅਸੀਂ ਟੈਸਟਿੰਗ ਕਰਦੇ ਹਾਂ। ਉਹਦੇ ਬਾਅਦ ਜਿੱਥੇ ਵੀ ਸਾਨੂੰ ਲੱਗਦਾ ਹੈ ਕਿ ਮਾਸਕੀਟੋਜ਼ ਦੀ ਬਰੀਡਿੰਗ ਹੋ ਰਹੀ ਆ, ਆਪਾਂ ਉੱਥੇ ਇਨਸੈਕਟੀਸਾਈਡ, ਐਂਟੀ ਲਾਰਵਾ ਇਨਸੈਕਟੀਸਾਈਡ ਅਸੀਂ ਸਪਰੇਅ ਕਰਦੇ ਹਾਂ। ਮਗਰ ਪਿਛਲੀ ਦਿਨੀ ਦਿੱਲੀ ਦੇ ਅੰਦਰ ਵੀ ਬਾੜ੍ਹ ਆ ਗਈ ਸੀ, ਤੁਹਾਨੂੰ ਸਭ ਨੂੰ ਪਤਾ ਹੈਗਾ। ਤਾਂ ਕੁਝ ਏਰੀਆ 'ਚ ਹਾਲ ਵੀ ਜੋ ਉੱਥੇ ਪਾਣੀ ਹੈਗਾ ਜਾਂ ਕਿੱਚੜ ਹੈਗਾ, ਤਾਂ ਕਿਉਂਕਿ ਉਹਦੇ ਮੈਨੂਅਲੀ ਸਾਡੇ ਲੋਕ ਨਹੀਂ ਜਾ ਸਕਦੇ, ਉੱਥੇ ਅਸੀਂ Drone ਦੇ ਰਾਹੀਂ ਹੀ ਉੱਥੇ ਮੈਡੀਸਨ ਦਾ, ਇਨਸੈਕਟੀਸਾਈਡ ਦਾ ਛਿੜਕਾਅ ਕੀਤਾ, ਜਿਹਦਾ ਅੱਜ ਅਸੀਂ ਇਨੋਗਰੇਟ ਵੀ ਕੀਤਾ ਉਸ ਜਗ੍ਹਾ ਬਿਲਕੁਲ ਯਮੁਨਾ ਦੇ ਕਿਨਾਰੇ ਜਾ ਕੇ। ਉਹ ਪੂਰੀ ਦਿੱਲੀ ਦੇ ਅੰਦਰ ਜਿੱਥੇ ਵੀ ਪਾਣੀ ਹੋਏਗਾ, ਆਪਾਂ ਮਿਊਨਿਸਪਲ ਕਾਰਪੋਰੇਸ਼ਨ ਜਾਏਗੀ, ਉਹ ਬਿਲਕੁਲ ਛਿੜਕਾਅ ਕਰੇਗੀ। ਔਰ ਅਸੀਂ ਦਿੱਲੀ ਦੀ ਜਨਤਾ ਨੂੰ ਇੰਸ਼ੋਰ ਕਰਦੇ ਹਾਂ ਕਿ ਕਿੱਥੇ ਵੀ ਪੈਨਿਕ ਵਿੱਚ ਆਉਣ ਦੀ ਲੋੜ ਨਹੀਂ, ਦਿੱਲੀ ਨਗਰ ਨਿਗਮ 24 ਘੰਟੇ ਉਹਨਾਂ ਦੇ ਨਾਲ ਖੜ੍ਹੀ ਹੈ।
ਸਰ, ਜਿਸ ਤਰ੍ਹਾਂ ਹੁਣ ਸਤੰਬਰ ਚੱਲ ਰਿਹਾ, ਅਕਤੂਬਰ, ਨਵੰਬਰ ਜਿਹੜੇ ਬਹੁਤ ਭਾਰੀ ਹੁੰਦੇ ਆ ਮਲੇਰੀਆ, ਡੇਂਗੂ, ਚਿਕਨਗੁਨੀਆ ਨੂੰ ਲੈ ਕੇ, ਤੇ ਹੁਣ ਹੜ੍ਹਾਂ ਦਾ ਪਾਣੀ ਵੀ ਜਿਹੜਾ ਨਿਚਲੇ ਇਲਾਕੇ ਚੜ੍ਹਿਆ, ਉਸ ਨੂੰ ਲੈ ਕੇ ਕਿੰਨਾ ਕੁ ਕੰਪਲਿਕੇਟਡ ਰਹੇਗਾ ਤੇ ਕਿਸ ਤਰ੍ਹਾਂ ਕੰਮ ਹੋਏਗਾ?
ਨਹੀਂ, ਦੇਖੋ, ਸਾਨੂੰ ਤੇ ਕੰਮ ਕਰਨ ਦੀ ਆਦਤ ਹੈ। ਮਿਊਨਿਸਪਲ ਕਾਰਪੋਰੇਸ਼ਨ ਕੰਮ ਕਰਨ 'ਚ ਹਮੇਸ਼ਾ ਨੰਬਰ 1 ਰਹੀ ਹੈ ਤੇ ਸਾਨੂੰ ਕਦੀ ਵੀ ਕੋਈ ਦਿੱਕਤ ਨਹੀਂ ਆਈ। ਇਹ ਪ੍ਰੋਬਲਮਸ ਆਉਂਦੀ ਰਹਿਣਗੀਆਂ, ਸਮੱਸਿਆਵਾਂ ਦਾ ਸਮਾਧਾਨ ਹੁੰਦਾ ਹੈ। ਸਾਡੇ ਕੋਲ ਟ੍ਰਿਪਲ ਇੰਜਨ ਦੀ ਸਰਕਾਰ ਹੈ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਦਿੱਲੀ ਨਗਰ ਨਿਗਮ ਦਾ ਜੋ ਮੇਨ ਕੰਮ ਹੈਗਾ, ਡੇਂਗੂ, ਮਲੇਰੀਆ, ਚਿਕਨਗੁਨੀਆ ਨਾਲ ਲੋਕਾਂ ਨੂੰ ਨਿਜਾਤ ਦਿਵਾਉਣਾ। ਔਰ ਅਸੀਂ ਸਾਰੇ ਘਰਾਂ 'ਚ ਖੁਦ ਸਾਡੇ ਕੋਲ 5000 ਜੋ ਵਰਕਰ DBC ਕਰਮਚਾਰੀ ਹੈ, ਜੋ ਘਰ ਘਰ ਜਾ ਕੇ ਚੈੱਕ ਕਰਦਾ ਹੈ ਕਿ ਕਿਤੇ ਡੇਂਗੂ ਨਾ ਹੋਵੇ, ਮਲੇਰੀਆ ਨਾ ਹੋਵੇ। ਪਾਣੀ ਦੀ ਅਸੀਂ ਟੈਸਟਿੰਗ ਕਰਦੇ ਹਾਂ। ਉਹਦੇ ਬਾਅਦ ਜਿੱਥੇ ਵੀ ਸਾਨੂੰ ਲੱਗਦਾ ਹੈ ਕਿ ਮਾਸਕੀਟੋਜ਼ ਦੀ ਬਰੀਡਿੰਗ ਹੋ ਰਹੀ ਆ, ਆਪਾਂ ਉੱਥੇ ਇਨਸੈਕਟੀਸਾਈਡ, ਐਂਟੀ ਲਾਰਵਾ ਇਨਸੈਕਟੀਸਾਈਡ ਅਸੀਂ ਸਪਰੇਅ ਕਰਦੇ ਹਾਂ। ਮਗਰ ਪਿਛਲੀ ਦਿਨੀ ਦਿੱਲੀ ਦੇ ਅੰਦਰ ਵੀ ਬਾੜ੍ਹ ਆ ਗਈ ਸੀ, ਤੁਹਾਨੂੰ ਸਭ ਨੂੰ ਪਤਾ ਹੈਗਾ। ਤੇ ਕੁਝ ਏਰੀਆ 'ਚ ਹਾਲੇ ਵੀ ਜੋ ਉੱਥੇ ਪਾਣੀ ਹੈਗਾ ਜਾਂ ਕਿੱਚੜ ਹੈਗਾ, ਤੋ ਕਿਉਂਕਿ ਉਹਦੇ ਮੈਨੂਅਲੀ ਸਾਡੇ ਲੋਕ ਨਹੀਂ ਜਾ ਸਕਦੇ, ਉੱਥੇ ਅਸੀਂ Drone ਦੇ ਰਾਹੀਂ ਹੀ ਉੱਥੇ ਮੈਡੀਸਨ ਦਾ, ਇਨਸੈਕਟੀਸਾਈਡ ਦਾ ਛਿੜਕਾਅ ਕੀਤਾ, ਜਿਹਦਾ ਅੱਜ ਅਸੀਂ ਇਨੋਗਰੇਟ ਵੀ ਕੀਤਾ ਉਸ ਜਗ੍ਹਾ ਬਿਲਕੁਲ ਯਮੁਨਾ ਦੇ ਕਿਨਾਰੇ ਜਾ ਕੇ। ਉਹ ਪੂਰੀ ਦਿੱਲੀ ਦੇ ਅੰਦਰ ਜਿੱਥੇ ਵੀ ਪਾਣੀ ਹੋਏਗਾ, ਆਪਾਂ ਮਿਊਨਿਸਪਲ ਕਾਰਪੋਰੇਸ਼ਨ ਜਾਏਗੀ, ਉਹ ਬਿਲਕੁਲ ਛਿੜਕਾਅ ਕਰੇਗੀ। ਔਰ ਅਸੀਂ ਦਿੱਲੀ ਦੀ ਜਨਤਾ ਨੂੰ ਇੰਸ਼ੋਰ ਕਰਦੇ ਹਾਂ ਕਿ ਕਿੱਥੇ ਵੀ ਪੈਨਿਕ ਵਿੱਚ ਆਉਣ ਦੀ ਲੋੜ ਨਹੀਂ, ਦਿੱਲੀ ਨਗਰ ਨਿਗਮ 24 ਘੰਟੇ ਉਹਨਾਂ ਦੇ ਨਾਲ ਖੜ੍ਹੀ ਹੈ।
ਸਰ, ਜਿਸ ਤਰ੍ਹਾਂ ਹੁਣ ਸਤੰਬਰ ਚੱਲ ਰਿਹਾ, ਅਕਤੂਬਰ, ਨਵੰਬਰ ਜਿਹੜੇ ਬਹੁਤ ਭਾਰੀ ਹੁੰਦੇ ਆ ਮਲੇਰੀਆ, ਡੇਂਗੂ, ਚਿਕਨਗੁਨੀਆ ਨੂੰ ਲੈ ਕੇ, ਤੇ ਹੁਣ ਹੜ੍ਹਾਂ ਦਾ ਪਾਣੀ ਵੀ ਜਿਹੜਾ ਨਿਚਲੇ ਇਲਾਕੇ 'ਚ ਚੜ੍ਹਿਆ, ਉਸ ਨੂੰ ਲੈ ਕੇ ਕਿੰਨਾ ਕੁ ਕੰਪਲਿਕੇਟਡ ਰਹੇਗਾ ਤੇ ਕਿਸ ਤਰ੍ਹਾਂ ਕੰਮ ਹੋਏਗਾ?
ਨਹੀਂ, ਦੇਖੋ, ਸਾਨੂੰ ਤੇ ਕੰਮ ਕਰਨ ਦੀ ਆਦਤ ਹੈ, Municipal Corporation ਕੰਮ ਕਰਨ ਵਿੱਚ ਹਮੇਸ਼ਾ ਨੰਬਰ 1 ਰਹੀ ਹੈ ਤੇ ਸਾਨੂੰ ਕਦੀ ਵੀ ਕੋਈ ਦਿੱਕਤ ਨਹੀਂ ਆਈ। ਇਹ ਪ੍ਰੋਬਲਮਸ ਆਉਂਦੀ ਰਹਿਣਗੀਆਂ, ਸਮੱਸਿਆਵਾਂ ਦਾ ਸਮਾਧਾਨ ਹੁੰਦਾ ਹੈ। ਸਾਡੇ ਕੋਲ ਟ੍ਰਿਪਲ ਇੰਜਨ ਦੀ ਸਰਕਾਰ ਹੈ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਦਿੱਲੀ ਨਗਰ ਨਿਗਮ ਦਾ ਜੋ ਮੇਨ ਕੰਮ ਹੈਗਾ Dengue, Malaria, chikungunya ਨਾਲ ਲੋਕਾਂ ਨੂੰ ਨਿਜਾਤ ਦਿਵਾਉਣਾ। ਔਰ ਅਸੀਂ ਸਾਰੇ ਘਰਾਂ 'ਚ ਖੁਦ ਸਾਡੇ ਕੋਲ 5000 ਜੋ ਵਰਕਰ DBC ਕਰਮਚਾਰੀ ਹੈ, ਜੋ ਘਰ ਘਰ ਜਾ ਕੇ ਚੈੱਕ ਕਰਦਾ ਹੈ ਕਿ ਕਿਤੇ ਡੇਂਗੂ ਨਾ ਹੋਵੇ, ਮਲੇਰੀਆ ਨਾ ਹੋਵੇ। ਪਾਣੀ ਦੀ ਅਸੀਂ ਟੈਸਟਿੰਗ ਕਰਦੇ ਹਾਂ। ਉਹਦੇ ਬਾਅਦ ਜਿੱਥੇ ਵੀ ਸਾਨੂੰ ਲੱਗਦਾ ਹੈ ਕਿ ਮਾਸਕੀਟੋਜ਼ ਦੀ ਬਰੀਡਿੰਗ ਹੋ ਰਹੀ ਆ, ਆਪਾਂ ਉੱਥੇ ਇਨਸੈਕਟੀਸਾਈਡ, ਐਂਟੀ ਲਾਰਵਾ ਇਨਸੈਕਟੀਸਾਈਡ ਅਸੀਂ ਸਪਰੇਅ ਕਰਦੇ ਹਾਂ। ਮਗਰ ਪਿਛਲੀ ਦਿਨੀ ਦਿੱਲੀ ਦੇ ਅੰਦਰ ਵੀ ਬਾੜ੍ਹ ਆ ਗਈ ਸੀ, ਤੁਹਾਨੂੰ ਸਭ ਨੂੰ ਪਤਾ ਹੈਗਾ। ਤੇ ਕੁਝ ਏਰੀਆ 'ਚ ਹਾਲੇ ਵੀ ਜੋ ਉੱਥੇ ਪਾਣੀ ਹੈਗਾ ਜਾਂ ਕਿੱਚੜ ਹੈਗਾ, ਤੋ ਕਿਉਂਕਿ ਉਹਦੇ ਮੈਨੂਅਲੀ ਸਾਡੇ ਲੋਕ ਨਹੀਂ ਜਾ ਸਕਦੇ, ਉੱਥੇ ਅਸੀਂ Drone ਦੇ ਰਾਹੀਂ ਹੀ ਉੱਥੇ ਮੈਡੀਸਨ ਦਾ, ਇਨਸੈਕਟੀਸਾਈਡ ਦਾ ਛਿੜਕਾਅ ਕੀਤਾ, ਜਿਹਦਾ ਅੱਜ ਅਸੀਂ ਇਨੋਗਰੇਟ ਵੀ ਕੀਤਾ ਉਸ ਜਗ੍ਹਾ ਬਿਲਕੁਲ ਯਮੁਨਾ ਦੇ ਕਿਨਾਰੇ ਜਾ ਕੇ। ਉਹ ਪੂਰੀ ਦਿੱਲੀ ਦੇ ਅੰਦਰ ਜਿੱਥੇ ਵੀ ਪਾਣੀ ਹੋਏਗਾ, ਆਪਾਂ ਮਿਊਨਿਸਪਲ ਕਾਰਪੋਰੇਸ਼ਨ ਜਾਏਗੀ, ਉਹ ਬਿਲਕੁਲ ਛਿੜਕਾਅ ਕਰੇਗੀ। ਔਰ ਅਸੀਂ ਦਿੱਲੀ ਦੀ ਜਨਤਾ ਨੂੰ ਇੰਸ਼ੋਰ ਕਰਦੇ ਹਾਂ ਕਿ ਕਿੱਥੇ ਵੀ ਪੈਨਿਕ ਵਿੱਚ ਆਉਣ ਦੀ ਲੋੜ ਨਹੀਂ, ਦਿੱਲੀ ਨਗਰ ਨਿਗਮ 24 ਘੰਟੇ ਉਹਨਾਂ ਦੇ ਨਾਲ ਖੜ੍ਹੀ ਹੈ।
ਸਰ, ਜਿਸ ਤਰ੍ਹਾਂ ਹੁਣ ਸਤੰਬਰ ਚੱਲ ਰਿਹਾ, ਅਕਤੂਬਰ, ਨਵੰਬਰ ਜਿਹੜੇ ਬਹੁਤ ਭਾਰੀ ਹੁੰਦੇ ਆ ਮਲੇਰੀਆ, ਡੇਂਗੂ, ਚਿਕਨਗੁਨੀਆ ਨੂੰ ਲੈ ਕੇ, ਤੇ ਹੁਣ ਹੜ੍ਹਾਂ ਦਾ ਪਾਣੀ ਵੀ ਜਿਹੜਾ ਨਿਚਲੇ ਇਲਾਕੇ 'ਚ ਚੜ੍ਹਿਆ, ਉਸ ਨੂੰ ਲੈ ਕੇ ਕਿੰਨਾ ਕੁ ਕੰਪਲਿਕੇਟਡ ਰਹੇਗਾ ਤੇ ਕਿਸ ਤਰ੍ਹਾਂ ਕੰਮ ਹੋਏਗਾ?
ਨਹੀਂ, ਦੇਖੋ, ਸਾਨੂੰ ਤੇ ਕੰਮ ਕਰਨ ਦੀ ਆਦਤ ਹੈ, Municipal Corporation ਕੰਮ ਕਰਨ ਵਿੱਚ ਹਮੇਸ਼ਾ ਨੰਬਰ 1 ਰਹੀ ਹੈ ਤੇ ਸਾਨੂੰ ਕਦੀ ਵੀ ਕੋਈ ਦਿੱਕਤ ਨਹੀਂ ਆਈ। ਇਹ ਪ੍ਰੋਬਲਮਸ ਆਉਂਦੀ ਰਹਿਣਗੀਆਂ, ਸਮੱਸਿਆਵਾਂ ਦਾ ਸਮਾਧਾਨ ਹੁੰਦਾ ਹੈ। ਸਾਡੇ ਕੋਲ ਟ੍ਰਿਪਲ ਇੰਜਨ ਦੀ ਸਰਕਾਰ ਹੈ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਦਿੱਲੀ ਨਗਰ ਨਿਗਮ ਦਾ ਜੋ ਮੇਨ ਕੰਮ ਹੈਗਾ Dengue, Malaria, chikungunya ਨਾਲ ਲੋਕਾਂ ਨੂੰ ਨਿਜਾਤ ਦਿਵਾਉਣਾ। ਔਰ ਅਸੀਂ ਸਾਰੇ ਘਰਾਂ 'ਚ ਖੁਦ ਸਾਡੇ ਕੋਲ 5000 ਜੋ ਵਰਕਰ DBC ਕਰਮਚਾਰੀ ਹੈ, ਜੋ ਘਰ ਘਰ ਜਾ ਕੇ ਚੈੱਕ ਕਰਦਾ ਹੈ ਕਿ ਕਿਤੇ ਡੇਂਗੂ ਨਾ ਹੋਵੇ, ਮਲੇਰੀਆ ਨਾ ਹੋਵੇ। ਪਾਣੀ ਦੀ ਅਸੀਂ ਟੈਸਟਿੰਗ ਕਰਦੇ ਹਾਂ। ਉਹਦੇ ਬਾਅਦ ਜਿੱਥੇ ਵੀ ਸਾਨੂੰ ਲੱਗਦਾ ਹੈ ਕਿ ਮਾਸਕੀਟੋਜ਼ ਦੀ ਬਰੀਡਿੰਗ ਹੋ ਰਹੀ ਆ, ਆਪਾਂ ਉੱਥੇ ਇਨਸੈਕਟੀਸਾਈਡ, ਐਂਟੀ ਲਾਰਵਾ ਇਨਸੈਕਟੀਸਾਈਡ ਅਸੀਂ ਸਪਰੇਅ ਕਰਦੇ ਹਾਂ। ਮਗਰ ਪਿਛਲੀ ਦਿਨੀ ਦਿੱਲੀ ਦੇ ਅੰਦਰ ਵੀ ਬਾੜ੍ਹ ਆ ਗਈ ਸੀ, ਤੁਹਾਨੂੰ ਸਭ ਨੂੰ ਪਤਾ ਹੈਗਾ। ਤੇ ਕੁਝ ਏਰੀਆ 'ਚ ਹਾਲੇ ਵੀ ਜੋ ਉੱਥੇ ਪਾਣੀ ਹੈਗਾ ਜਾਂ ਕਿਚੜ ਹੈਗਾ, ਤੋ ਕਿਉਂਕਿ ਉਹਦੇ ਮੈਨੂਅਲੀ ਸਾਡੇ ਲੋਕ ਨਹੀਂ ਜਾ ਸਕਦੇ, ਉੱਥੇ ਅਸੀਂ Drone ਦੇ ਰਾਹੀਂ ਉੱਥੇ ਮੈਡੀਸਨ ਦਾ, ਇਨਸੈਕਟੀਸਾਈਡ ਦਾ ਛਿੜਕਾਅ ਕੀਤਾ, ਜਿਹਦਾ ਅੱਜ ਅਸੀਂ ਇਨੋਗਰੇਟ ਵੀ ਕੀਤਾ ਉਸ ਜਗ੍ਹਾ ਬਿਲਕੁਲ ਯਮੁਨਾ ਦੇ ਕਿਨਾਰੇ ਜਾ ਕੇ। ਉਹ ਪੂਰੀ ਦਿੱਲੀ ਦੇ ਅੰਦਰ ਜਿੱਥੇ ਵੀ ਪਾਣੀ ਹੋਏਗਾ, ਆਪਾਂ ਮਿਊਨਿਸਪਲ ਕਾਰਪੋਰੇਸ਼ਨ ਜਾਏਗੀ, ਉਹ ਬਿਲਕੁਲ ਛਿੜਕਾਅ ਕਰੇਗੀ। ਔਰ ਅਸੀਂ ਦਿੱਲੀ ਦੀ ਜਨਤਾ ਨੂੰ ਇੰਸ਼ੋਰ ਕਰਦੇ ਹਾਂ ਕਿ ਕਿੱਥੇ ਵੀ ਪੈਨਿਕ ਵਿੱਚ ਆਉਣ ਦੀ ਲੋੜ ਨਹੀਂ, ਦਿੱਲੀ ਨਗਰ ਨਿਗਮ 24 ਘੰਟੇ ਉਹਨਾਂ ਦੇ ਨਾਲ ਖੜੀ ਹੈ।
ਸਰ, ਜਿਸ ਤਰ੍ਹਾਂ ਹੁਣ ਸਤੰਬਰ ਚੱਲ ਰਿਹਾ, ਅਕਤੂਬਰ, ਨਵੰਬਰ ਜਿਹੜੇ ਬਹੁਤ ਭਾਰੀ ਹੁੰਦੇ ਆ ਮਲੇਰੀਆ, ਡੇਂਗੂ, ਚਿਕਨਗੁਨੀਆ ਨੂੰ ਲੈ ਕੇ, ਤੇ ਹੁਣ ਹੜ੍ਹਾਂ ਦਾ ਪਾਣੀ ਵੀ ਜਿਹੜਾ ਨਿਚਲੇ ਇਲਾਕੇ ਚੜ੍ਹਿਆ ਸੀ, ਉਸ ਨੂੰ ਲੈ ਕੇ ਕਿੰਨਾ ਕੁ ਕੰਪਲਿਕੇਟਡ ਰਹੇਗਾ ਤੇ ਕਿਸ ਤਰ੍ਹਾਂ ਕੰਮ ਹੋਏਗਾ?
ਤੇ ਦੇਖੋ, ਸਾਨੂੰ ਤੇ ਕੰਮ ਕਰਨ ਦੀ ਆਦਤ ਹੈ, ਮਿਊਨਿਸਪਲ ਕਾਰਪੋਰੇਸ਼ਨ ਕੰਮ ਕਰਨ ਵਿੱਚ ਹਮੇਸ਼ਾ ਨੰਬਰ 1 ਰਹੀ ਹੈ ਤੇ ਸਾਨੂੰ ਕਦੀ ਵੀ ਕੋਈ ਦਿੱਕਤ ਨਹੀਂ ਆਈ। ਇਹ ਪ੍ਰੋਬਲਮਸ ਆਉਂਦੀ ਰਹਿਣਗੀਆਂ, ਸਮੱਸਿਆਵਾਂ ਦਾ ਸਮਾਧਾਨ ਹੁੰਦਾ ਹੈ। ਸਾਡੇ ਕੋਲ ਟ੍ਰਿਪਲ ਇੰਜਨ ਦੀ ਸਰਕਾਰ ਹੈ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਦਿੱਲੀ ਨਗਰ ਨਿਗਮ ਦਾ ਜੋ ਮੇਨ ਕੰਮ ਹੈਗਾ, ਡੇਂਗੂ, ਮਲੇਰੀਆ, ਚਿਕਨਗੁਨੀਆ ਨਾਲ ਲੋਕਾਂ ਨੂੰ ਨਿਜਾਤ ਦਿਵਾਉਣਾ। ਔਰ ਅਸੀਂ ਸਾਰੇ ਘਰਾਂ 'ਚ ਖੁਦ ਸਾਡੇ ਕੋਲ 5000 ਜੋ ਵਰਕਰ DBC ਕਰਮਚਾਰੀ ਹੈ, ਜੋ ਘਰ ਘਰ ਜਾ ਕੇ ਚੈੱਕ ਕਰਦਾ ਹੈ ਕਿ ਕਿਤੇ ਡੇਂਗੂ ਨਾ ਹੋਵੇ, ਮਲੇਰੀਆ ਨਾ ਹੋਵੇ। ਪਾਣੀ ਦੀ ਅਸੀਂ ਟੈਸਟਿੰਗ ਕਰਦੇ ਹਾਂ। ਉਹਦੇ ਬਾਅਦ ਜਿੱਥੇ ਵੀ ਸਾਨੂੰ ਲੱਗਦਾ ਹੈ ਕਿ ਮਾਸਕੀਟੋਜ਼ ਦੀ ਬਰੀਡਿੰਗ ਹੋ ਰਹੀ ਆ, ਆਪਾਂ ਉੱਥੇ ਇਨਸੈਕਟੀਸਾਈਡ, ਐਂਟੀ ਲਾਰਵਾ ਇਨਸੈਕਟੀਸਾਈਡ ਅਸੀਂ ਸਪਰੇਅ ਕਰਦੇ ਹਾਂ। ਮਗਰ ਪਿਛਲੀ ਦਿਨੀ ਦਿੱਲੀ ਦੇ ਅੰਦਰ ਵੀ ਬਾੜ੍ਹ ਆ ਗਈ ਸੀ, ਤੁਹਾਨੂੰ ਸਭ ਨੂੰ ਪਤਾ ਹੈਗਾ। ਤੇ ਕੁਝ ਏਰੀਆ 'ਚ ਹਾਲ ਵੀ ਜੋ ਉੱਥੇ ਪਾਣੀ ਹੈਗਾ ਜਾਂ ਕਿਚੜ ਹੈਗਾ, ਤੋ ਕਿਉਂਕਿ ਉਹਦੇ ਮੈਨੂਅਲੀ ਸਾਡੇ ਲੋਕ ਨਹੀਂ ਜਾ ਸਕਦੇ, ਉੱਥੇ ਅਸੀਂ Drone ਦੇ ਰਾਹੀਂ ਉੱਥੇ ਮੈਡੀਸਨ ਦਾ, ਇਨਸੈਕਟੀਸਾਈਡ ਦਾ ਛਿੜਕਾਅ ਕੀਤਾ, ਜਿਹਦਾ ਅੱਜ ਅਸੀਂ ਇਨੋਗਰੇਟ ਵੀ ਕੀਤਾ ਉਸ ਜਗ੍ਹਾ ਬਿਲਕੁਲ ਯਮੁਨਾ ਦੇ ਕਿਨਾਰੇ ਜਾ ਕੇ। ਉਹ ਪੂਰੀ ਦਿੱਲੀ ਦੇ ਅੰਦਰ ਜਿੱਥੇ ਵੀ ਪਾਣੀ ਹੋਏਗਾ, ਆਪਾਂ ਮਿਊਨਿਸਪਲ ਕਾਰਪੋਰੇਸ਼ਨ ਜਾਏਗੀ, ਉਹ ਬਿਲਕੁਲ ਛਿੜਕਾਅ ਕਰੇਗੀ। ਔਰ ਅਸੀਂ ਦਿੱਲੀ ਦੀ ਜਨਤਾ ਨੂੰ ਇੰਸ਼ੋਰ ਕਰਦੇ ਹਾਂ ਕਿ ਕਿੱਥੇ ਵੀ ਪੈਨਿਕ ਵਿੱਚ ਆਉਣ ਦੀ ਲੋੜ ਨਹੀਂ, ਦਿੱਲੀ ਨਗਰ ਨਿਗਮ 24 ਘੰਟੇ ਉਹਨਾਂ ਦੇ ਨਾਲ ਖੜੀ ਹੈ।
ਸਰ, ਜਿਸ ਤਰ੍ਹਾਂ ਹੁਣ ਸਤੰਬਰ ਚੱਲ ਰਿਹਾ, ਅਕਤੂਬਰ, ਨਵੰਬਰ ਜਿਹੜੇ ਬਹੁਤ ਭਾਰੀ ਹੁੰਦੇ ਆ ਮਲੇਰੀਆ, ਡੇਂਗੂ, ਚਿਕਨਗੁਨੀਆ ਨੂੰ ਲੈ ਕੇ, ਤੇ ਹੁਣ ਹੜ੍ਹਾਂ ਦਾ ਪਾਣੀ ਵੀ ਜਿਹੜਾ ਨਿਚਲੇ ਇਲਾਕੇ ਚੜ੍ਹਿਆ ਸੀ, ਉਸ ਨੂੰ ਲੈ ਕੇ ਕਿੰਨਾ ਕੁ ਕੰਪਲਿਕੇਟਡ ਰਹੇਗਾ ਤੇ ਕਿਸ ਤਰ੍ਹਾਂ ਕੰਮ ਹੋਏਗਾ?
ਤੇ ਦੇਖੋ, ਸਾਨੂੰ ਤੇ ਕੰਮ ਕਰਨ ਦੀ ਆਦਤ ਹੈ, ਮਿਊਨਿਸਪਲ ਕਾਰਪੋਰੇਸ਼ਨ ਕੰਮ ਕਰਨ ਵਿੱਚ ਹਮੇਸ਼ਾ ਨੰਬਰ 1 ਰਹੀ ਹੈ ਤੇ ਸਾਨੂੰ ਕਦੀ ਵੀ ਕੋਈ ਦਿੱਕਤ ਨਹੀਂ ਆਈ। ਇਹ ਪ੍ਰੋਬਲਮਸ ਆਉਂਦੀ ਰਹਿਣਗੀਆਂ, ਸਮੱਸਿਆਵਾਂ ਦਾ ਸਮਾਧਾਨ ਹੁੰਦਾ ਹੈ। ਸਾਡੇ ਕੋਲ ਟ੍ਰਿਪਲ ਇੰਜਨ ਦੀ ਸਰਕਾਰ ਹੈ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।